ਆਪਣੇ ਆਪ ਦੇ ਵਿੱਚ ਬੱਬੂ ਮਾਨ ਦਾ ਨਾਮ ਆ, ਕੱਟੜ ਫੈਨ ਆ ਉਹਦੇ।
ਜੇ ਖਿੱਚ ਕੇ ਧਰਤੀ ਤੇ ਪੈਰ ਮਾਰਾਂ ਨਾ, ਤੇਰਾ ਅੱਧਾ ਪਿੰਡ ਭਜਾ ਦੂੰ।
ਤਾਂ ਅਮਿਤੋਜ ਮਾਨ ਨੇ ਡਾਇਰੈਕਟ ਕੀਤੀ ਆ, ਲਿਖੀ ਉਹਨਾਂ ਨੇ ਆ, ਉਹਨਾਂ ਦੇ ਨਾਲ ਗੁਰਪ੍ਰੀਤ ਰਟੋਲ, ਉਹਨਾਂ ਨੇ ਜਿਹੜਾ ਇਸ ਦੇ ਉੱਤੇ ਰਿਸਰਚ ਕੀਤੀ ਆ। ਤਾਂ ਉਹਨਾਂ ਨੇ ਹੋਰ ਵੀ ਇਹਦੇ ਵਿੱਚ ਕਾਫੀ ਕੁਝ ਆ ਵੀ ਸੁੱਚੇ ਸੂਰਮੇ ਦੇ ਪਿੰਡ ਜਾ ਕੇ, ਉਹਨਾਂ ਨੇ ਨਾਨਕੇ ਪਿੰਡ ਜਾ ਕੇ ਵੀ ਰਿਸਰਚ ਕੀਤੀ ਆ। ਬਹੁਤ ਕੁਝ ਨਵਾਂ ਆਪਾਂ ਨੂੰ ਦੇਖਣ ਨੂੰ ਮਿਲੂਗਾ।
ਇੱਥੇ ਕੀ ਲੈਣਾ ਹੈ?
ਪੱਗ ਲੈਣਾ ਹੈ।
ਵਿੱਚ ਮੈਨੂੰ ਲੱਗਦਾ ਇਹ ਫਿਲਮ ਜ਼ਬਰਦਸਤ ਹੋਣ ਵਾਲੀ ਆ, ਬਾ ਕਮਾਲ ਹੋਣ ਵਾਲੀ ਆ।
ਉਸ ਦਿਨ ਸੂਰਜ ਦੂਜੇ ਪਾਸਿਓਂ ਚੜ੍ਹ ਜੂ।
ਲੈ ਚੜ੍ਹ ਗਿਆ ਸੂਰਜ ਦੂਜੇ ਪਾਸਿਓਂ।
ਸਭ ਤੋਂ ਵੱਡਾ ਚਾਅ ਤਾਂ ਇਹੀ ਆ, ਮੈਂ ਕਹਿਣਾ ਹੋਰ ਕੋਈ ਦੇਖਣ ਜਾਵੇ ਨਾ ਜਾਵੇ, ਯੂਥ ਜ਼ਰੂਰ ਇਹਨੂੰ ਦੇਖਣ ਜਾਊਗਾ।
ਬਿਲਕੁਲ।
ਯੂਥ
ਕਿੱਥੇ ਨੇ ਤੇਰੇ ਹਮਾਇਤੀ?
ਸ਼ੇਰ ਕੱਲਾ ਹੀ ਹੁੰਦਾ ਕੁਕਰਾ।
ਅੱਜ ਦੀ ਫਿਲਮ ਰਿਲੀਜ਼ ਹੋ ਰਹੀ ਹੈ ਸੁੱਚਾ ਸੂਰਮਾ। ਬੱਬੂ ਮਾਨ ਜਿਹੜਾ ਮੁੱਖ ਕਿਰਦਾਰ ਨਿਭਾ ਰਹੇ ਨੇ, ਜਿਹੜੇ ਹੀਰੋ ਦੇ ਹੀਰੋ ਦਾ ਕਿਰਦਾਰ ਬੱਬੂ ਮਾਨ ਨਿਭਾ ਰਹੇ ਨੇ, ਨਾਲ ਉਹਨਾਂ ਦੇ ਜੈਕ ਸਿੰਘ ਨੇ। ਕਿਵੇਂ ਦੇਖਦੇ ਹੋ? ਟ੍ਰੇਲਰ ਬੜਾ ਉਤਸ਼ਾਹਿਤ ਕਰਦਾ ਲੋਕਾਂ ਨੂੰ ਕਿ ਸੁੱਚਾ ਸੂਰਮੇ ਦੀ ਇੱਕ ਕਹਾਣੀ ਜਿਹੜੀ ਆਪਾਂ ਬਚਪਨ ਤੋਂ ਸੁਣਦੇ ਆ ਰਹੇ ਹਾਂ, ਉਹਨੂੰ ਫਿਲਮੀ ਪਰਦੇ ਤੇ ਵੀ ਹੁਣ ਲਿਆਉਣ ਜਾ ਰਹੇ।
ਹੂੰ ਨਹੀਂ, ਇਹ ਫਿਲਮੀ ਪਰਦੇ ਦਾ ਤਾਂ ਖੈਰ ਜਗਪ੍ਰੀਤ ਪਹਿਲਾਂ ਵੀ ਆ ਚੁੱਕੀ ਆ।
ਨਹੀਂ, ਬੱਬੂ ਮਾਨ ਦੇ ਰਾਹੀਂ ਤੁਸੀਂ ਇੱਕ ਨਵਾਂ ਦੇਖਦੇ ਹੋ।
ਹੂੰ ਹਾਂ, ਇਹ ਇਹ ਵੱਖਰੀ ਗੱਲ ਆ ਵੀ ਇੱਕ ਨਵਾਂ ਚਿਹਰਾ ਗਾ, ਜਿਵੇਂ ਕਹਿ ਦਈਏ ਉਹ ਪੁਰਾਣੇ ਚਿਹਰੇ ਜਿਵੇਂ ਪੁਰਾਣੇ ਐਕਟਰਾਂ ਨੇ ਬਣਾਈ ਹੋਈ ਆ, ਹਾਲਾਂਕਿ ਉਹਦੇ ਵਿੱਚ ਯੋਗਰਾਜ ਵੀ ਸੀਗੇ, ਉੱਨੀ ਸੌ ਅੱਸੀ 'ਚ ਫਿਲਮ ਬਣੀ ਸੀ।
ਜੀ
ਪਰ ਜਿਹੜਾ ਬੱਬੂ ਮਾਨ ਦਾ ਆਪਣਾ ਕਰੇਜ ਆ ਨਾ, ਇੱਕ ਜਿਹੜੇ ਬੰਦੇ ਦਾ, ਇੱਕ ਅਦਾਕਾਰ ਦਾ ਆਪਣਾ ਨਾਮ ਹੁੰਦਾ, ਜਦੋਂ ਉਹ ਕੋਈ ਇਸ ਤਰੀਕੇ ਦਾ ਟੌਪਿਕ ਚੱਕਦਾ ਗਾ, ਜਦੋਂ ਇਸ ਤਰੀਕੇ ਦੇ ਟੌਪਿਕ ਦੇ ਉੱਤੇ ਉਹ ਕੰਮ ਕਰਦਾ, ਉਹ ਜ਼ਿਆਦਾ ਲੋਕਾਂ ਦੇ ਵਿੱਚ ਜਾਂਦਾ ਗਾ।
ਜੀ ਜੀ
ਹੁਣ ਅੱਜ ਦੀ ਜਨਰੇਸ਼ਨ ਨੂੰ ਪੁੱਛਿਆ ਜਾਵੇ, ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਵੀ ਇਹ ਫਿਲਮ ਪਹਿਲਾਂ ਵੀ ਬਣ ਚੁੱਕੀ ਹੈ, ਕਿਉਂਕਿ ਉਹਨਾਂ ਕਲਾਕਾਰਾਂ ਦਾ ਜਾਂ ਉਸ ਸਮੇਂ ਦੇ ਵਿੱਚ ਉਹਨਾਂ ਦਾ ਨਾਮ ਨਹੀਂ ਸੀਗਾ।
ਬਿਲਕੁਲ
ਅੱਜ ਬੱਬੂ ਮਾਨ ਦਾ ਨਾਮ ਬਹੁਤ ਜ਼ਿਆਦਾ।
ਬਿਲਕੁਲ
ਤੁਸੀਂ ਇੱਕ ਚੀਜ਼ ਦੇਖੋ, ਆਮ ਟ੍ਰੇਲਰ ਲਾਂਚ ਕਰਨ ਦੇ ਵਾਲੇ ਵਾਸਤੇ ਉਸ ਤੋਂ ਬਾਅਦ ਕਿੰਨਾ ਪੈਸਾ ਟ੍ਰੇਲਰ ਤੇ ਲਾਇਆ ਜਾਂਦਾ ਉਹਦੀ ਪ੍ਰਮੋਸ਼ਨ ਤੇ ਲੋਕਾਂ ਤੱਕ ਪਹੁੰਚਾਉਣ ਤੋਂ। ਇਹ ਫਿਲਮ ਦੀ ਚਰਚਾ ਤਾਂ ਪੋਸਟਰ ਰਿਲੀਜ਼ ਹੋਣ ਤੋਂ ਸ਼ੁਰੂ ਹੋ ਗਈ ਸੀ, ਪਿੰਡ ਪਿੰਡ ਪਹੁੰਚ ਗਿਆ ਸੀਗਾ।
ਬਿਲਕੁਲ
ਬੱਬੂ ਮਾਨ ਨੂੰ ਸਵਾਲ ਵੀ ਕੀਤਾ ਗਿਆ ਹੈਗਾ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਪੱਤਰਕਾਰ ਭਰਾ ਨੇ, ਉਹ ਕਹਿੰਦੇ ਜੀ ਤੁਹਾਡੀ ਫਿਲਮ ਪਹਿਲਾਂ ਹੀ ਪਿੰਡਾਂ ਪਿੰਡਾਂ ਪਹੁੰਚ ਗਈ, ਤੁਹਾਨੂੰ ਪ੍ਰਮੋਸ਼ਨ ਦੀ ਵੀ ਲੋੜ ਨਹੀਂ ਪਈ। ਉਹ ਕਹਿੰਦਾ ਵੀ ਸਾਡੇ ਤਾਂ ਜਿਹੜੇ ਫੈਨ ਨੇ ਉਹ ਚੈਨਲਾਂ ਵਰਗੇ ਆ, ਪਹਿਲਾਂ ਹੀ ਲੈ ਜਾਂਦੇ ਆ, ਵੀ ਫੈਨ ਫੋਲੋਇੰਗ ਉਹਦੀ ਹੈਗੀ ਆ ਨਾ। ਤਾਂ ਆਪਣੇ ਆਪ ਦੇ ਵਿੱਚ ਬੱਬੂ ਮਾਨ ਦਾ ਨਾਮ ਆ, ਕੱਟੜ ਫੈਨ ਆ ਉਹਦੇ। ਅੱਜ ਸੋਸ਼ਲ ਮੀਡੀਆ ਤੇ ਤੁਸੀਂ ਦੇਖ ਲਓ ਵੀ ਮਾੜਾ ਜਿਹਾ ਕੋਈ ਕੁਛ ਬੋਲਦੇ ਤੇ ਜਦੇ ਝੜੀ ਲੱਗ ਜਾਂਦੀ ਹੈ ਗਾਲਾਂ ਦੀ।
ਬਿਲਕੁਲ ਬਿਲਕੁਲ
ਬਾਕੀ ਰਹੀ ਗੱਲ ਫਿਲਮ ਦੀ, ਸੁੱਚਾ ਸੂਰਮਾ ਫਿਲਮ ਕਹਾਣੀ ਬਹੁਤ ਜ਼ਬਰਦਸਤ ਆ, ਵਧੀਆ ਕਹਾਣੀ ਆ, ਇੱਕ ਸੰਦੇਸ਼ ਦਿੰਦੀ ਆ, ਮੈਸੇਜ ਦਿੰਦੀ ਆ। ਪੱਗ ਵੱਟ ਭਰਾ ਦੀ ਵੀ ਯਾਰੀ ਜੋ ਟੁੱਟਦੀ ਆ ਨਾ, ਵੀ ਪੱਗ ਵੱਟ ਦਾ ਮਤਲਬ ਕੀ ਹੁੰਦਾ ਜਦੋਂ ਤੁਸੀਂ ਇਹ, ਖੈਰ ਹੁਣ ਤਾਂ ਨਹੀਂ ਰਿਹਾ, ਹੁਣ ਤਾਂ ਦੋਸਤੀਆਂ ਦਾਸਤੀਆਂ ਕੁਛ ਵੀ ਨਹੀਂ ਰਹੀਆਂ, ਕੋਈ ਵਚਨ ਨਹੀਂ ਰਹੇ, ਕੋਈ ਰਿਸ਼ਤੇ ਨਹੀਂ ਰਹੇ। ਹੁਣ ਤਾਂ ਅੱਜ ਦੀ ਡੇਟ ਦੇ ਵਿੱਚ ਤਾਂ ਹਾਲਾਤ ਇਹ ਹੋ ਚੁੱਕੀ ਆ ਕਿ ਮਾਂ ਪੁੱਤ ਦੇ ਰਿਸ਼ਤੇ ਨਹੀਂ ਰਹੇ, ਹਨਾ, ਸਕੇ ਰਿਸ਼ਤੇ ਖਤਮ ਹੋ ਗਏ।
ਜੀ
ਵੀ ਪੱਗ ਵੱਟ ਤਾਂ ਭਰਾ ਜਿਹੜਾ ਪਹਿਲਾਂ ਹੁੰਦਾ ਸੀ ਉਹ ਤਾਂ ਬਹੁਤ ਦੂਰ ਰਹਿ ਗਿਆ। ਇਹ ਉਸ ਸਮੇਂ ਦੀ ਪੁਰਾਣੀ ਕਹਾਣੀ ਆ ਸੁੱਚੇ ਸੂਰਮੇ ਦੀ, ਜਿਹੜਾ ਫੌਜ ਦੇ ਵਿੱਚ ਹੁੰਦਾ ਸੀ, ਘੁੱਕਰ ਦੇ ਨਾਲ ਯਾਰੀ ਹੁੰਦੀ ਸੀਗੀ, ਪੱਗ ਵੱਟ ਭਰਾ ਬਣੇ ਸੀਗੇ, ਇੱਕ ਬਹੁਤ ਵੱਡੀ ਵੈਲਿਊ ਹੁੰਦੀ ਸੀ। ਕਹਿੰਦੇ ਜਦੋਂ ਕਿਸੇ ਨੂੰ ਪੱਗ ਦੇ ਦਿੰਦੇ ਸੀ ਨਾ, ਤਾਂ ਉਹ ਸਾਰਾ ਕੁਝ ਉਹਦਾ ਹੋ ਜਾਂਦਾ ਸੀ, ਤੇ ਜੇਕਰ ਉਹਦੇ 'ਚ ਕੋਈ ਗੱਦਾਰੀ ਕਰਦਾ ਸੀ ਤਾਂ ਫਿਰ ਉਹ ਦੁਸ਼ਮਣੀ ਵੀ ਐਂਡ ਤੱਕ ਪੈਂਦੀ ਸੀ। ਉਹੀ ਚੀਜ਼ ਦਿਖਾਈ ਗਈ ਆ। ਮੂਵੀ ਬਹੁਤ ਸੋਹਣੀ ਆ, ਕਨਸੈਪਟ ਅੱਛਾ ਗਾ, ਬਾਕੀ ਐਕਟਿੰਗ ਵੀ ਬਾਕਮਾਲ ਆ। ਫਿਰ ਦੂਜੀ ਗੱਲ ਦੇਖੋ ਤੁਸੀਂ ਟ੍ਰੇਲਰ ਦੇ ਵਿੱਚ ਜਿਹੜਾ ਉਹਨਾਂ ਨੇ ਸਾਰਾ ਜਿੰਨਾ ਵੀ ਡਿਜ਼ਾਈਨਿੰਗ ਕੀਤੀ ਆ, ਉਹਨਾਂ ਦੀ ਡਰੈਸ ਕੋਡ ਹੈਗਾ ਜਾਂ ਜਿਹੜੀ ਬੈਕਗ੍ਰਾਉਂਡ ਹੈਗੀਆਂ ਨੇ, ਲੋਕੇਸ਼ਨ ਲਈ ਆ ਉਹਨਾਂ ਨੇ, ਉਹ ਵੀ ਸਾਰੀ ਪੁਰਾਣੀ ਆ। ਤੇ ਮੈਨੂੰ ਲੱਗਦਾ ਵੀ ਟ੍ਰੇਲਰ ਦੇਖ ਕੇ ਐਂ ਲੱਗ ਰਿਹਾ ਹੁੰਦਾਗਾ ਜਿਵੇਂ ਜਦੋਂ ਅਸੀਂ ਵੀ ਦੇਖ ਰਹੇ ਸੀ, ਸਿਨੇਮੇ 'ਚ ਵੀ ਬੈਠੇ ਸੀਗੇ ਜਾਂ ਆਮ ਆਪਾਂ ਫੋਨ ਤੇ ਵੀ ਦੇਖਦੇ ਆ, ਉਹ ਪੁਰਾਣੇ ਸਮਿਆਂ ਦੇ ਵਿੱਚ ਅਸੀਂ ਚਲੇ ਜਾਂਦੇ ਆ।
ਜੀ।
ਅੰਗਰੇਜ਼ਾਂ ਵੇਲੇ ਦੀ ਇਹ ਫਿਲਮ ਹੈਗੀ ਆ, ਅੰਗਰੇਜ਼ਾਂ ਵੇਲੇ ਦੀ ਇਹ ਕਹਾਣੀ ਆ ਸੁੱਚੇ ਸੂਰਮੇ ਦੀ, ਤਾਂ ਪੰਜਾਬ ਦੀ ਇਹਦੇ ਨਾਲ ਹੀ ਰਿਲੇਟਡ ਆ, ਪੰਜਾਬ ਦੀ ਹੀ ਕਹਾਣੀ ਆ। ਕਾਫੀ ਇਹ 'ਤੇ ਰਿਸਰਚ ਵੀ ਹੋਈ ਆ। ਬੱਬੂ ਮਾਨ ਹੋਰੇ ਦੱਸ ਰਹੇ ਸੀ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਗਏ ਪ੍ਰੈਸ ਕਾਨਫਰੰਸ ਦੇ ਵਿੱਚ, ਉਹ ਕਹਿੰਦੇ ਇਹਦੇ ਉੱਤੇ ਜਿਹੜੇ ਰਾਈਟਰ ਨੇ ਉਹਨਾਂ ਨੇ ਰਿਸਰਚ ਵੀ ਕੀਤੀ ਆ। ਅਮਿਤੋਜ ਮਾਨ ਇੱਕ ਬਹੁਤ ਵਧੀਆ ਡਾਇਰੈਕਟਰ ਨੇ, ਇਸ ਇੰਡਸਟਰੀ ਦੇ ਅੰਦਰ ਬੜੇ ਪੁਰਾਣੇ ਨੇ।
ਬਿਲਕੁਲ।
ਤਾਂ ਅਮਿਤੋਜ ਮਾਨ ਨੇ ਜਿੰਨਾ ਵੀ ਕੰਮ ਕੀਤਾ, ਚਾਹੇ ਉਹ ਪੰਜਾਬ ਦੇ ਲਈ ਹੋਵੇ, ਹੁਣ ਤੁਸੀਂ ਦੇਖੋ ਅੱਜ ਕਾਲੇ ਪਾਣੀਆਂ ਦੇ ਮੁੱਦੇ ਦੇ ਉੱਤੇ ਸਭ ਤੋਂ ਵੱਧ ਕੌਣ ਬੋਲ ਰਹੇ ਨੇ, ਅਮਿਤੋਜ ਮਾਨ ਬੋਲ ਰਹੇ ਨੇ। ਤਾਂ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਕੁਝ ਅਜਿਹੇ ਟੌਪਿਕ ਮੈਂ ਲੈ ਕੇ ਆਵਾਂ ਜਿਹੜੇ ਲੱਚਰਤਾ ਨਾ ਫੈਲਾਉਣ, ਜਿਹੜੇ ਪੰਜਾਬ ਨੂੰ ਸੇਧ ਦੇਣ।
ਜੀ।
ਤਾਂ ਅਮਿਤੋਜ ਮਾਨ ਨੇ ਡਾਇਰੈਕਟ ਕੀਤੀ ਆ, ਲਿਖੀ ਉਹਨਾਂ ਨੇ ਆ, ਉਹਨਾਂ ਦੇ ਨਾਲ ਗੁਰਪ੍ਰੀਤ ਰਟੋਲ, ਉਹਨਾਂ ਨੇ ਜਿਹੜਾ ਇਸ ਦੇ ਉੱਤੇ ਰਿਸਰਚ ਕੀਤੀ ਆ। ਤਾਂ ਉਹਨਾਂ ਨੇ ਹੋਰ ਵੀ ਇਹਦੇ ਵਿੱਚ ਕਾਫੀ ਕੁਝ ਆ ਵੀ ਸੁੱਚੇ ਸੂਰਮੇ ਦੇ ਪਿੰਡ ਜਾ ਕੇ, ਉਹਨਾਂ ਨੇ ਨਾਨਕੇ ਪਿੰਡ ਜਾ ਕੇ ਵੀ ਰਿਸਰਚ ਕੀਤੀ ਆ। ਬਹੁਤ ਕੁਝ ਨਵਾਂ ਆਪਾਂ ਨੂੰ ਦੇਖਣ ਨੂੰ ਮਿਲੂਗਾ, ਜਿਹੜੀਆਂ ਚੀਜ਼ਾਂ ਇਤਿਹਾਸ ਦੇ ਵਿੱਚ, ਕਿਤਾਬਾਂ ਦੇ ਵਿੱਚ ਕਿਤੇ ਲੁਕੀਆਂ ਰਹਿ ਗਈਆਂ ਸੀ ਸੁੱਚੇ ਬਾਰੇ, ਬਹੁਤ ਸਾਰੀਆਂ ਅਜਿਹੀਆਂ ਗੱਲਾਂ ਸਾਨੂੰ ਇਹਦੇ ਵਿੱਚ ਸਾਹਮਣੇ ਆਉਣਗੀਆਂ ਫਿਲਮ ਦੇ ਵਿੱਚ।
ਜੀ।
ਮੈਨੂੰ ਲੱਗਦਾ ਇਹ ਫਿਲਮ ਜ਼ਬਰਦਸਤ ਹੋਣ ਵਾਲੀ ਆ, ਬਾ ਕਮਾਲ ਹੋਣ ਵਾਲੀ ਆ। ਹਾਲਾਂਕਿ ਬੱਬੂ ਮਾਨ ਨੇ ਹੁਣ ਤੱਕ ਜਿੰਨੀਆਂ ਵੀ ਮੂਵੀਆਂ ਦਿੱਤੀਆਂ, ਇੱਕ ਦੋ ਚਾਹੇ ਨਾ ਚੱਲੀਆਂ ਹੋਣ, ਆਲਮੋਸਟ ਉਹਦੀਆਂ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਹੈਗੀ, ਚਾਹੇ ਗੀਤ ਹੋਣ ਚਾਹੇ ਫਿਲਮਾਂ ਹੋਣ, ਹਨਾ, ਉਹ ਚੱਲਦੀਆਂ ਚੱਲਦੀਆਂ ਗੀਆਂ। ਬਾਕੀ ਦੂਜੀ ਖਾਸ ਗੱਲ ਇਹ ਵੀ ਹੈ ਕਿ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਚੌਵੀ ਆ ਗਿਆ, ਹੁਣ ਛੇ ਸਾਲ ਹੋ ਗਏ ਵਣਜਾਰੇ ਤੋਂ ਬਾਅਦ ਉਹਨਾਂ ਦੀ ਜਿਹੜੀ ਇਹ ਮੂਵੀ ਆ ਰਹੀ ਆ ਛੇ ਸਾਲਾਂ ਦੇ ਬਾਅਦ, ਤਾਂ ਕਿਤੇ ਨਾ ਕਿਤੇ ਐਕਸਾਈਟਮੈਂਟ ਵੀ ਆ ਫੈਨਸ ਦੇ ਅੰਦਰ, ਆਡੀਅੰਸ ਦੇ ਅੰਦਰ ਵੀ ਬੱਬੂ ਮਾਨ ਦੀ ਮੂਵੀ ਆ ਰਹੀ ਹੈ ਜੀ।
ਜੀ
ਸਭ ਤੋਂ ਵੱਡਾ ਚਾਅ ਤਾਂ ਇਹੀ ਆ, ਮੈਂ ਕਹਿੰਦਾ ਹੋਰ ਕੋਈ ਦੇਖਣ ਜਾਵੇ ਨਾ ਜਾਵੇ, ਯੂਥ ਜ਼ਰੂਰ ਇਹਨੂੰ ਦੇਖਣ ਜਾਊਗਾ।
ਬਿਲਕੁਲ।
ਯੂਥ ਸਭ ਤੋਂ ਵੱਧ ਦੇਖਣ ਜਾਊਗਾ, ਕਿਉਂਕਿ ਉਹਦੇ ਪਿੱਛੇ ਸਭ ਤੋਂ ਖਾਸ ਕੰਮ ਆ ਜਿਹੜਾ ਰੋਲ ਨਿਭਾ ਰਹੇ ਨੇ ਬੱਬੂ ਮਾਨ, ਉਹਨਾਂ ਦੇ ਨਾਲ ਜੈਕ ਸਿੰਘ ਨੇ, ਉਹਨਾਂ ਨੇ ਘੁੱਕਰ ਦਾ ਰੋਲ ਨਿਭਾਇਆ।
ਜੀ।
ਹੁਣ ਦੇਖੋ ਸੁੱਚੇ ਸੂਰਮੇ ਦਾ ਰੋਲ ਬੱਬੂ ਮਾਨ ਕਰ ਰਹੇ ਨੇ, ਪਰ ਬੱਬੂ ਮਾਨ ਖੁਦ ਮੰਨਦੇ ਨੇ, ਕਹਿੰਦੇ ਜਿਹੜਾ ਜੈਕ ਸਿੰਘ ਨੇ ਘੁੱਕਰ ਦਾ ਰੋਲ ਕੀਤਾ ਨਾ, ਕਹਿੰਦੇ ਉਹ ਮੇਥੋਂ ਵੀ ਕਮਾਲ ਜਾਊਗਾ, ਤੇ ਸਾਨੂੰ ਟ੍ਰੇਲਰ 'ਚ ਵੀ ਉਹ ਨਜ਼ਰ ਆ ਰਿਹਾ ਹੈਗਾ।
ਬਿਲਕੁਲ।
ਫਿਰ ਉਸ ਤੋਂ ਬਾਅਦ ਸਰਬਜੀਤ ਚੀਮਾ, ਉਹਨਾਂ ਦੀ ਵੀ ਅਦਾਕਾਰੀ ਬਾਕਮਾਲ ਆ, ਟ੍ਰੇਲਰ ਦੇ ਵਿੱਚ ਵੀ ਉਹ ਨਜ਼ਰ ਆ ਰਹੇ ਨੇ। ਬਾਕੀ ਜਿੰਨੇ ਵੀ ਆਰਟਿਸਟ ਨੇ ਇਸ ਫਿਲਮ ਦੇ, ਜਿੰਨੀ ਵੀ ਟੀਮ ਆ, ਬਹੁਤ ਸੋਹਣਾ ਕੰਮ ਕੀਤਾ। ਟ੍ਰੇਲਰ ਨੂੰ ਦੇਖੀਏ ਜੇ ਅਸੀਂ, ਹਲੇ ਫਿਲਮ ਆਉਣੀ ਬਾਕੀ ਆ, ਫਿਲਮ ਰਿਲੀਜ਼ ਹੋਊਗੀ, ਫਿਲਮ ਦੇ ਵਿੱਚ ਕੀ ਕੁਝ ਨਵਾਂ ਦੇਖਣ ਨੂੰ ਮਿਲਦਾ, ਕੀ ਸਸਪੈਂਸ ਆਉਂਦੇ ਨੇ, ਕੀ ਕੁਝ ਹੁੰਦਾ, ਮੈਨੂੰ ਲੱਗਦਾ ਬੜਾ ਇੰਟਰਸਟਿੰਗ ਜਿਹੜੀ ਇਹ ਮੂਵੀ ਹੋਣ ਵਾਲੀ ਆ।
ਜੀ
ਤੇ ਸਾਨੂੰ ਉਡੀਕ ਆ ਕਿ ਜਲਦੀ ਇਹ ਸਿਨੇਮਾ ਘਰਾਂ ਦੇ ਵਿੱਚ ਆਵੇ ਤੇ ਅਸੀਂ ਵੀ ਇਹਨੂੰ ਦੇਖੀਏ ਤੇ ਸਾਡੇ ਦਰਸ਼ਕ ਵੀ ਜਿਹੜੇ ਉਹਨਾਂ ਦੇ ਫੈਨਸ ਨੇ ਉਹ ਵੀ ਇਹਨੂੰ ਦੇਖਣ ਜਾਣ।
ਬਿਲਕੁਲ, ਉਮੀਦ ਕਰਦੇ ਹਾਂ ਕਿ ਬੱਬੂ ਮਾਨ ਦੀ ਛੇ ਸਾਲ ਬਾਅਦ ਇਹ ਫਿਲਮ ਆ ਰਹੀ ਹੈ ਤੇ ਲੋਕ ਉਹਨੂੰ ਵੱਧ ਚੜ੍ਹ ਕੇ ਦੇਖਣ ਜਾਣ, ਕਿਉਂਕਿ ਇਹ ਇੱਕ ਹਿਸਟਰੀ ਦਾ ਚੈਪਟਰ ਹੈ, ਉਹਨੂੰ ਤੁਸੀਂ ਪਰਦੇ ਤੇ ਲਾਈਵ ਦੇਖੋਗੇ ਉਹ ਵੱਖਰਾ ਨਜ਼ਾਰਾ ਹੈ।
ਹੂੰ ਬਿਲਕੁਲ।